ਇਹ ਉਹ ਤਿੰਨ ਝਾਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ 26 January ਨੂੰ ਦਿੱਲੀ ਦੇ ਵਿੱਚ ਜਾਣੀਆਂ ਸੀ, ਜਿਹਨੂੰ ਕੇਂਦਰ ਸਰਕਾਰ ਨੇ ਰਿਜੈਕਟ ਕਰ ਦਿੱਤਾ। ਇਹ ਪਹਿਲੀ ਝਾਕੀ ਆ ਜਿੱਥੇ ਪੰਜਾਬ ਦੇ ਸ਼ਹੀਦ ਜਿਨ੍ਹਾਂ ਨੇ ਦੇਸ਼ ਲਈ ਕੀਤੀ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਹਰਦਿਆਲ, ਬਾਬਾ ਖੜਕ ਸਿੰਘ, ਬਾਬਾ ਗੁਰਦਿੱਤ ਸਿੰਘ, ਮਦਨ ਲਾਲ ਢੀਂਗਰਾ, ਕਾਮਾਗਾਟਾ ਮਾਰੂ ਤੇ ਸ਼ਹੀਦ ਊਧਮ ਸਿੰਘ, ਉਹਨੂੰ ਦਰਸਾ ਰਹੀ ਆ। ਦੂਜੀ ਜਿਹੜੀ ਇਹ ਝਾਕੀ ਆ, ਇਹ ਤੁਸੀਂ ਵੇਖਣ ਜਾ ਰਹੇ ਜੇ, ਇਹਦੇ ਵਿੱਚ ਨਾਰੀ ਸ਼ਕਤੀ ਦਾ ਵਰਣਨ ਕੀਤਾ ਗਿਆ ਵਾ। ਪਹਿਲੋਂ ਜਿਹੜਾ ਵਾ ਮਾਈ ਭਾਗੋ ਦੀ ਇਹ ਤਸਵੀਰ ਬਣਾ, ਜਿਹੜਾ ਸਟੈਚੂ ਆ, ਇਹ ਬਣਾਇਆ ਗਿਆ, ਜਿਹੜਾ ਇਹ ਨਾਰੀ ਸ਼ਕਤੀ ਦੀ ਝਾਕੀ ਦੀ ਅਗਵਾਈ ਕਰ ਰਿਹਾ। ਪਿੱਛੇ ਹਾਕੀ ਖੇਡਦੀਆਂ ਲੜਕੀਆਂ ਨਾਲ, ਜਿਸ ਤਰ੍ਹਾਂ ਉਹ ਸਕੂਲ ਤੋਂ ਪਾਸ ਆਊਟ ਹੋ ਕੇ ਕਾਲਜ ਤੋਂ ਦੇਸ਼ ਦੀ ਸੇਵਾ ਕਰਦੀਆਂ, ਮਿਲਟਰੀ ਜਾਂਦੀਆਂ, ਕਾਲਜ 'ਚ ਪੜ੍ਹਦੀਆਂ ਜਾਂ ਮੈਡੀਕਲ ਲਾਈਨ ਨੂੰ ਚੁਣਦੀਆਂ ਤੇ ਨਰਸਿੰਗ ਜਾਂ ਲੈਬੋਰਟਰੀ ਦਾ ਕੰਮ ਕਰਕੇ ਦੇਸ਼ ਦੀ ਸੇਵਾ ਕਰਦੀਆਂ, ਉਹ ਇਸ ਦੂਸਰੀ ਝਾਕੀ ਦੇ ਵਿੱਚ ਦਰਸਾਇਆ ਗਿਆ ਵਾ। ਇਹ ਜਿਹੜੇ ਪੰਜਾਬ ਦੀ ਤੀਸਰੀ ਝਾਕੀ ਜਿਹੜੀ ਆ, ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਵਾ, ਇਹਨੂੰ ਦਿਖਾਇਆ ਗਿਆ ਕਿਸ ਤਰ੍ਹਾਂ ਇੱਕ ਮੁਟਿਆਰ ਜਿਹੜੀ ਆ ਉਹ ਫੁਲਕਾਰੀ ਕੱਢ ਰਹੀ ਆ। ਪਿਛਲੇ ਬੰਨੇ ਪੁਰਾਤਨ ਪੰਜਾਬ, ਜਿਸ ਤਰ੍ਹਾਂ ਘਰ ਹੁੰਦੇ ਸਨ ਕੱਚੇ, ਕਿਸ ਤਰ੍ਹਾਂ ਅੱਜ ਵੀ ਲੋਕ ਪੰਗਤਾਂ ਦੇ ਵਿੱਚ ਲੰਗਰ ਛਕਦੇ ਨੇ, ਉਹ ਦਿਖਾਇਆ ਗਿਆ ਵਾ। ਆਹ ਸਾਡੀ ਤਸਵੀਰ ਤੁਸੀਂ ਦੇਖ ਰਹੇ ਜੇ, ਇਹ ਲੰਗਰ ਛਕਦਿਆਂ ਦੀ ਆ। ਉੱਪਰ ਉਹ ਪੰਜਾਬ ਦਾ ਸੱਭਿਆਚਾਰ, ਚਰਖਾ, ਪੀੜ੍ਹੀਆਂ, ਲੱਸੀ ਰਿੜਕਣ ਵਾਲੀ ਮਧਾਣੀ, ਪਿਛਲੇ ਬੰਨੇ ਆ ਘਰ ਬਣਾਇਆ ਗਿਆ, ਕਿਸ ਤਰ੍ਹਾਂ ਪੁਰਾਣੇ ਬਜ਼ੁਰਗ ਸਾਂਝਾਂ ਨਾਲ ਇਕੱਠੇ ਰਹਿੰਦੇ ਸਨ, ਚੁਬਾਰੇ, ਇਹ ਵਿਖਾਇਆ ਗਿਆ। ਇਸ ਕੁਛ ਵੀ ਇਤਰਾਜ਼ਯੋਗ ਨਹੀਂ ਸੀ ਜੋ ਕੱਟਿਆ ਜਾਂਦਾ, ਪਰ ਇਹ ਸਿਆਸਤ ਤੋਂ ਪ੍ਰੇਰਿਤ ਸੀ। ਹੁਣ ਇਹ ਲੁਧਿਆਣੇ ਦੇ ਵਿੱਚ ਪੰਜਾਬ ਦੀ ਜਨਤਾ ਵੇਖੇਗੀ।